ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਰਹੋ Raula Punjab ਦੇ ਨਾਲ। ਅੱਜ ਅਸੀਂ ਉਸ ਮਾਮਲੇ ਦੀ ਤਹਿ ਤੱਕ ਜਾਵਾਂਗੇ ਜਿਸ ਨੇ ਹਰ ਪੰਜਾਬੀ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅਸੀਂ ਗੱਲ ਕਰ ਰਹੇ ਹਾਂ ਮਹਿਕਪ੍ਰੀਤ ਦੀ, ਇੱਕ ਧੀ, ਇੱਕ ਨੂੰਹ, ਇੱਕ ਪਤਨੀ, ਜੋ ਪਿਛਲੇ ਦੋ ਮਹੀਨਿਆਂ ਤੋਂ ਚਰਚਾ ਦਾ ਕੇਂਦਰ ਬਣੀ ਹੋਈ ਹੈ। ਮਹਿਕਪ੍ਰੀਤ ਜੋ ਕਿ ਪੰਜਾਬੀ ਬਲੌਗਰ ਦੇ ਭਰਾ ਰਵੀ ਦੀ ਘਰਵਾਲੀ ਹੈ। Mehak ਦੀ ਕਹਾਣੀ ਉਦੋਂ ਸ਼ੁਰੂ ਹੋਈ ਜਦੋਂ ਉਸ ਦੀ ਤਬੀਅਤ ਅਚਾਨਕ ਬਹੁਤ ਜ਼ਿਆਦਾ ਖਰਾਬ ਹੋ ਗਈ। ਇਹ ਉਹ ਸਮਾਂ ਸੀ ਜਦੋਂ ਇੱਕ ਔਰਤ ਨੂੰ ਸਭ ਤੋਂ ਵੱਧ ਆਪਣੇ ਪਰਿਵਾਰ ਦੇ ਸਹਾਰੇ ਦੀ ਲੋੜ ਹੁੰਦੀ ਹੈ, ਪਰ ਦੋਸਤੋ, ਜੋ ਹੋਇਆ ਉਹ ਸੁਣ ਕੇ ਤੁਹਾਡਾ ਦਿਲ ਵੀ ਕੰਬ ਜਾਵੇਗਾ। Mehak ਨੂੰ ਬਿਮਾਰੀ ਦੇ ਸਭ ਤੋਂ ਮੁਸ਼ਕਿਲ ਦੌਰ ਵਿੱਚ ਆਪਣੇ ਸਹੁਰੇ ਪਰਿਵਾਰ ਵੱਲੋਂ ਕੋਈ ਵੀ ਸਾਥ ਨਹੀਂ ਮਿਲਿਆ। ਸਭ ਤੋਂ ਦੁਖਦਾਈ ਗੱਲ ਇਹ ਰਹੀ ਕਿ ਉਸਦੇ ਜੀਵਨ ਸਾਥੀ, ਉਸਦੇ ਪਤੀ ਰਵੀ ਨੇ ਵੀ ਉਸ ਨੂੰ ਇਕੱਲਿਆਂ ਛੱਡ ਦਿੱਤਾ। ਸੋਚ ਕੇ ਦੇਖੋ, ਜਿਸ ਰਿਸ਼ਤੇ ਨੂੰ ਪਤੀ ਪਤਨੀ ਦਾ ਪਵਿੱਤਰ ਬੰਧਨ ਕਿਹਾ ਜਾਂਦਾ ਹੈ, ਉਸ ਵਿੱਚ ਜੇਕਰ ਇੱਕ ਸਾਥੀ ਬਿਮਾਰੀ ਵਿੱਚ ਦੂਜੇ ਨੂੰ ਇਕੱਲਿਆਂ ਛੱਡ ਜਾਵੇ ਤਾਂ ਉਸ ਇਨਸਾਨ ਤੇ ਕੀ ਬੀਤਦੀ ਹੋਵੇਗੀ। ਪਰਿਵਾਰਿਕ ਸਾਥ ਅਤੇ ਮਾਨਸਿਕ ਸਹਾਰੇ ਦੀ ਇਸ ਡੂੰਘੀ ਕਮੀ ਕਾਰਨ Mehak ਨਾ ਸਿਰਫ ਸਰੀਰਕ ਤੌਰ ਤੇ ਬਿਮਾਰ ਰਹੀ, ਸਗੋਂ ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਈ। ਇਹ ਸਿਰਫ ਸਿਹਤ ਦਾ ਮਸਲਾ ਨਹੀਂ ਰਿਹਾ, ਇਹ ਇਨਸਾਨੀਅਤ ਅਤੇ ਰਿਸ਼ਤਿਆਂ ਦੇ ਮਿਆਰਾਂ ਦਾ ਸਵਾਲ ਬਣ ਗਿਆ। ਦੁੱਖ ਦੀ ਗੱਲ ਹੈ ਕਿ ਜਦੋਂ ਰਿਸ਼ਤਿਆਂ ਦੀ ਪਰਖ ਹੁੰਦੀ ਹੈ, ਉਦੋਂ ਹੀ ਆਪਣੇ ਪਿੱਛੇ ਹਟ ਜਾਂਦੇ ਹਨ। ਦੋਸਤੋ, ਜਦੋਂ Mehak ਨੂੰ ਆਪਣੇ ਨੇ ਛੱਡ ਦਿੱਤਾ ਤਾਂ ਇੱਕ ਨਵੀਂ ਤਸਵੀਰ ਸਾਹਮਣੇ ਆਈ। ਇਹ ਸਾਬਿਤ ਹੋ ਗਿਆ ਕਿ ਆਪਣੇ ਸਿਰਫ ਖੂਨ ਦੇ ਰਿਸ਼ਤਿਆਂ ਤੱਕ ਸੀਮਿਤ ਨਹੀਂ ਹੁੰਦੇ। ਇਸ ਮੁਸ਼ਕਿਲ ਘੜੀ ਵਿੱਚ Mehak ਦੇ ਦੂਰ ਦੇ ਰਿਸ਼ਤੇਦਾਰ ਅੱਗੇ ਆਏ। ਉਹਨਾਂ ਨੇ ਸਿਰਫ ਰਸਮੀ ਫੋਨ ਕਾਲ ਨਹੀਂ ਕੀਤੇ, ਸਗੋਂ ਪੂਰੀ ਤਰ੍ਹਾਂ ਨਾਲ ਉਸ ਦੀ ਦੇਖਭਾਲ ਕੀਤੀ। ਉਹ ਹਰ ਸਮੇਂ Mehak ਦੇ ਨਾਲ ਖੜੇ ਰਹੇ ਜਦੋਂ ਤੱਕ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋ ਗਈ। ਉਹਨਾਂ ਨੇ ਜੋ ਪਿਆਰ ਅਤੇ ਸਹਾਰਾ ਦਿੱਤਾ, ਉਹ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਸੀ। ਇਸ ਦੌਰਾਨ ਦੂਜੇ ਪਾਸੇ ਕਹਾਣੀ ਦੇ ਕੇਂਦਰ ਪਾਤਰ ਪਤੀ ਰਵੀ ਦੀ ਗੱਲ ਕਰੀਏ ਤਾਂ ਉਹ ਉਸੇ ਸਮੇਂ ਪੰਜਾਬ ਵਿੱਚ ਹੀ ਮੌਜੂਦ ਸੀ। ਹੈਰਾਨੀ ਅਤੇ ਗੁੱਸੇ ਦੀ ਗੱਲ ਇਹ ਹੈ ਕਿ ਉਸਨੇ ਇੱਕ ਵਾਰ ਵੀ Mehak ਨੂੰ ਮਿਲਣ ਦੀ ਜ਼ਹਿਮਤ ਨਹੀਂ ਕੀਤੀ। ਸੋਚੋ, ਪਤਨੀ ਹਸਪਤਾਲ ਵਿੱਚ ਹੈ ਜਾਂ ਘਰ ਵਿੱਚ ਠੀਕ ਹੋ ਰਹੀ ਹੈ, ਪਰ ਪਤੀ ਉਸੇ ਦੇਸ਼ ਵਿੱਚ ਹੁੰਦੇ ਹੋਏ ਵੀ ਇੱਕ ਫੋਨ ਜਾਂ ਇੱਕ ਮੁਲਾਕਾਤ ਲਈ ਸਮਾਂ ਨਹੀਂ ਕੱਢ ਸਕਦਾ। ਇਹ ਸਥਿਤੀ ਸਿਰਫ Mehak ਨੂੰ ਹੀ ਨਹੀਂ ਬਲਕਿ ਸਮਾਜ ਨੂੰ ਵੀ ਇੱਕ ਸਵਾਲ ਪੁੱਛਦੀ ਹੈ ਕਿ ਅੱਜ ਦੇ ਦੌਰ ਵਿੱਚ ਰਿਸ਼ਤਿਆਂ ਦੀ ਇੰਨੀ ਹੀ ਕੀਮਤ ਰਹਿ ਗਈ ਹੈ ਕਿ ਖੁਸ਼ੀਆਂ ਵਿੱਚ ਨਾਲ ਖੜਨਾ ਹੀ ਰਿਸ਼ਤਾ ਹੈ ਜਾਂ ਦੁੱਖ ਵਿੱਚ ਹੱਥ ਫੜਨਾ ਵੀ ਜ਼ਰੂਰੀ ਹੈ। ਰਵੀ ਦਾ ਇਹ ਰਵੱਈਆ ਦਰਸਾਉਂਦਾ ਹੈ ਕਿ ਰਿਸ਼ਤਿਆਂ ਪ੍ਰਤੀ ਉਸ ਦਾ ਨਜ਼ਰੀਆ ਕੀ ਸੀ। ਇਸ ਅਣਦੇਖੀ ਦੀ ਪੀੜ ਨੇ Mehak ਨੂੰ ਹੋਰ ਡੂੰਘਾ ਜ਼ਖਮ ਦਿੱਤਾ ਹੋਵੇਗਾ। ਦੋਸਤੋ, ਹੁਣ ਆਉਂਦੇ ਹਾਂ ਉਸ ਮੋੜ ਤੇ ਜਿਸ ਨੇ ਇਸ ਕਹਾਣੀ ਨੂੰ ਇੱਕ ਨਵਾਂ ਰੂਪ ਦਿੱਤਾ ਹੈ ਅਤੇ ਸੋਸ਼ਲ ਮੀਡੀਆ ਤੇ ਇੱਕ ਵੱਡੀ ਬਹਿਸ ਛੇੜ ਦਿੱਤੀ ਹੈ। ਅੱਜ Mehak ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਬਹੁਤ ਹੀ ਡੂੰਘੀ ਅਤੇ ਭਾਵਨਾਤਮਕ ਸਟੋਰੀ ਪਾਈ। ਇਸ ਨੂੰ ਦੇਖ ਕੇ ਲੱਖਾਂ ਲੋਕ ਇਹ ਅੰਦਾਜ਼ਾ ਲਗਾ ਰਹੇ ਹਨ ਕਿ ਸ਼ਾਇਦ Mehak ਦਾ ਤਲਾਕ ਹੋ ਚੁੱਕਾ ਹੈ ਅਤੇ ਉਸਨੇ ਹੁਣ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਫੈਸਲਾ ਕਰ ਲਿਆ ਹੈ। ਉਸ ਦੀ ਸਟੋਰੀ ਤੇ ਲਿਖਿਆ ਸੀ, ਮਨਪਸੰਦ ਚੀਜ਼ ਨੂੰ ਖੋ ਕੇ ਵੀ ਜੇ ਤੁਸੀਂ ਮੁਸਕਰਾ ਰਹੇ ਹੋ ਤਾਂ ਸਮਝ ਲਵੋ ਕਿ ਫੈਸਲਾ ਆਤਮਾ ਨੇ ਕੀਤਾ ਹੈ। ਇਸ ਦਾ ਭਾਵ ਕੀ ਹੈ ਦੋਸਤੋ? ਇਸ ਦਾ ਅਰਥ ਬਹੁਤ ਡੂੰਘਾ ਹੈ। ਮਨਪਸੰਦ ਚੀਜ਼, ਇਸ ਸੰਦਰਭ ਵਿੱਚ ਇਸ ਨੂੰ ਪਿਆਰੇ ਰਿਸ਼ਤੇ, ਸੁਪਨੇ ਜਾਂ ਜ਼ਿੰਦਗੀ ਮੰਨਿਆ ਜਾ ਸਕਦਾ ਹੈ। ਜਦੋਂ ਉਹ ਖੁਸ਼ ਜਾਂਦੀ ਹੈ ਤਾਂ ਅੰਦਰੋਂ ਦੁੱਖ ਅਤੇ ਰੋਣਾ ਆਉਣਾ ਕੁਦਰਤੀ ਹੈ, ਪਰ ਜੇਕਰ ਤੁਸੀਂ ਫਿਰ ਵੀ ਸ਼ਾਂਤ ਹੋ, ਅੰਦਰੋਂ ਮੁਸਕਰਾ ਰਹੇ ਹੋ, ਤਾਂ ਇਹ ਦਰਸਾਉਂਦਾ ਹੈ ਕਿ ਇਹ ਫੈਸਲਾ ਤੁਹਾਡੇ ਦਿਲ ਦੀ ਮਜਬੂਰੀ ਜਾਂ ਮਨ ਦੀ ਕਮਜ਼ੋਰੀ ਨਹੀਂ ਹੈ। ਇਹ ਉਸ ਆਤਮਿਕ ਪੱਧਰ ਦੀ ਨਿਸ਼ਾਨੀ ਹੈ ਜਿੱਥੇ ਇਨਸਾਨ ਦੁੱਖ, ਪੀੜਾ ਅਤੇ ਦੁਨਿਆਵੀ ਮੋਹ ਮਾਇਆ ਤੋਂ ਉੱਪਰ ਉੱਠ ਜਾਂਦਾ ਹੈ। ਇਹ ਸੱਚਾਈ ਨੂੰ ਸਵੀਕਾਰ ਕਰ ਲੈਣ ਦੀ ਨਿਸ਼ਾਨੀ ਹੈ। ਇਸ ਦਾ ਮਤਲਬ ਹੈ ਕਿ Mehak ਹੁਣ ਉਹ ਸਾਰੇ ਦੁੱਖ, ਉਹ ਸਾਰਾ ਤਣਾਅ, ਉਹ ਸਾਰੀ ਬੇਵਫਾਈ ਪਿੱਛੇ ਛੱਡ ਚੁੱਕੀ ਹੈ। ਉਸਨੇ ਹੁਣ ਆਪਣੇ ਸਹੁਰੇ ਪਰਿਵਾਰ ਜਾਂ ਪਤੀ ਨਾਲ ਕੋਈ ਲੈਣਾ ਦੇਣਾ ਨਹੀਂ ਰੱਖਿਆ। ਇਹ ਤਲਾਕ ਤੋਂ ਵੀ ਵੱਧ ਮਾਨਸਿਕ ਅਤੇ ਆਤਮਿਕ ਮੁਕਤੀ ਦਾ ਐਲਾਨ ਹੈ। ਦੋਸਤੋ, ਇਹ ਕਹਾਣੀ ਸਿਰਫ ਦੁਖਾਂਤ ਨਹੀਂ ਹੈ, ਇਹ ਇੱਕ ਮਜ਼ਬੂਤ ਇੱਛਾ ਸ਼ਕਤੀ ਦੀ ਉਦਾਹਰਣ ਵੀ ਹੈ। Mehak ਇੱਕ ਬਹੁਤ ਹੀ ਮਿਹਨਤੀ ਅਤੇ ਸਾਦੇ ਸੁਭਾਅ ਦੀ ਕੁੜੀ ਹੈ ਜੋ ਆਪਣੇ ਮਿਹਨਤ ਤੇ ਵਿਸ਼ਵਾਸ ਰੱਖਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋ ਮਹੀਨੇ ਲਗਾਤਾਰ ਬਿਮਾਰੀ ਅਤੇ ਡਿਪਰੈਸ਼ਨ ਨਾਲ ਲੜਨ ਤੋਂ ਬਾਅਦ ਉਹ ਹਾਰ ਕੇ ਨਹੀਂ ਬੈਠੀ। ਬਿਨਾਂ ਕਿਸੇ ਦੇ ਸਹਾਰੇ ਦੇ ਉਹ ਤੁਰੰਤ ਕੈਨੇਡਾ ਵਾਪਸ ਗਈ ਅਤੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਪਟੜੀ ਤੇ ਲਿਆਉਣ ਲਈ ਆਪਣੇ ਕੰਮ ਤੇ ਲੱਗ ਗਈ। ਇਹ ਅਸਲੀ ਹੌਸਲਾ ਇਹ ਦਰਸਾਉਂਦਾ ਹੈ ਕਿ ਉਸ ਨੂੰ ਆਪਣੇ ਹੱਥਾਂ ਦੀ ਕਮਾਈ ਤੇ ਕਿੰਨਾ ਭਰੋਸਾ ਹੈ। ਸਾਡਾ Raula Punjab ਚੈਨਲ Mehak ਦੀ ਇਸ ਹਿੰਮਤ ਨੂੰ ਸਲਾਮ ਕਰਦਾ ਹੈ। ਸਾਨੂੰ ਸਭ ਤੋਂ ਉਸ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤਾਂ ਜੋ ਉਹ ਆਪਣੀ ਨਵੀਂ ਜ਼ਿੰਦਗੀ ਹੋਰ ਵੀ ਜ਼ਿਆਦਾ ਮਜ਼ਬੂਤ ਅਤੇ ਸਫਲਤਾ ਨਾਲ ਸ਼ੁਰੂ ਕਰ ਸਕੇ। ਇਹ ਸਾਬਤ ਕਰ ਰਹੀ ਹੈ ਕਿ ਇੱਕ ਔਰਤ ਕਿਸੇ ਸਹਾਰੇ ਦੇ ਮੁਹਤਾਜ ਨਹੀਂ ਹੈ, ਉਹ ਖੁਦ ਆਪਣੀ ਤਾਕਤ ਹੈ। ਬਾਕੀ ਦੋਸਤੋ, ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਸੋਚਦੇ ਹੋ ਕਿ ਇੱਕ ਪਤੀ ਦਾ ਬਿਮਾਰੀ ਵਿੱਚ ਸਾਥ ਛੱਡ ਦੇਣਾ ਕਿੰਨਾ ਕੁ ਜਾਇਜ਼ ਹੈ ਅਤੇ Mehak ਦੇ ਆਤਮਾ ਦੇ ਫੈਸਲੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।